ਆਹ ਵੇਖੋ ਸੱਜਣੋ, ਮੇਰੇ ਦੋ ਦੋ ਜਮੂਰੇ। ਇੱਕ ਜਮੂਰਾ ਉਹ ਜਾ ਰਿਹਾ ਸਭ ਤੋਂ ਅੱਗੇ ਆ, ਇੱਕ ਜਮੂਰਾ ਪਿੱਛੇ ਹੈਗਾ। ਇਹ ਹੈਗਾ ਬਹੁਤ ਸੰਗਦਾ। ਤੇ ਉਹ ਵੇਖੋ, ਅਗਲੇ ਨੇ ਫੜੀ ਛਬੀਲ ਹੱਥ 'ਚ, ਕਹਿੰਦਾ ਬਾਪੂ ਨੂੰ ਪਿਆਉਣੀ ਅੱਜ ਛਬੀਲ। ਉਹ ਬਾਪੂ ਮਿੱਤਰੋ ਲੱਗ ਰਿਹਾ ਪੱਠੇ ਵੱਢਣ, ਉਹ ਦਿਖ ਰਿਹਾ ਹੋਣਾ ਜੂੜਾ, ਉਹ ਰਿਹਾ। ਚਲੋ ਆਪਾਂ ਵੀ ਹੁਣ ਚੱਲਦੇ ਆਂ ਪੱਠੇ ਵੱਢਣ। ਚਲੋ ਫਿਰ। ਆਹ ਹੈਗੇ ਨੇ ਆਪਣੇ ਖੇਤ, ਉਹ ਹੈਗਾ ਆਪਣਾ ਡਿੰਗਾ ਜਿਹਾ ਕੁੱਪ। ਐਤਕੀਂ ਕੁੱਪ ਪਰ ਸਾਡਾ ਡਿੰਗਾ ਬੱਝ ਗਿਆ, ਪਤਾ ਨਹੀਂ ਕੀ ਮੌਤ ਪਈ ਇਹਨੂੰ। ਚਲੋ ਕੋਈ ਗੱਲ ਨਹੀਂ, ਤੂੜੀ ਤੇ ਸਾਂਭੀ ਗਈ ਨਾ, ਡਿੰਗਾ ਹੋਵੇ ਭਾਵੇਂ ਸਿੱਧਾ ਹੋਵੇ, ਆਪਾਂ ਨੂੰ ਕੀ ਟੈਨਸ਼ਨ ਲੈਣੀ ਹੈ। ਚਲੋ ਫਿਰ। ਅੱਗੇ ਬੀਜੀ ਹੈਗੀ ਆਪਣੀ ਪੌਦ, ਪੌਦ ਵੀ ਤੁਹਾਨੂੰ ਵਿਖਾਨੇ ਆਂ। ਆਹ ਆਪਣੇ ਨੇ ਪੱਠੇ, ਡੰਗਰ ਹੈਗੇ ਨੇ ਸੱਤ ਅੱਠ, ਫਿਰ ਪੱਠੇ ਵਾਹਵਾ ਬੀਜਣੇ ਪੈਂਦੇ ਨੇ। ਆਹ ਦੇਖੋ, ਆਹ ਹੈਗਾ ਛੋਟਾ ਜਮੂਰਾ, ਪੌਦ ਕੋਲ ਖੜ੍ਹਿਆ। ਇਹ ਕਹਿੰਦਾ ਸੀ ਅੱਜ ਮੈਂ ਪੈਲੀ ਵੇਖ ਕੇ ਆਉਣੀ ਏ। ਇਹ ਆਪਣੇ ਨਾਨਕੇ ਆਇਆ ਜੀ। ਇਹ ਦੋਵੇਂ ਭਾਣਜੇ ਨੇ ਆਪਣੇ। ਉਹ ਵੇਖੋ, ਇੱਕ ਢਿੱਡ ਤੋਂ ਟੀ-ਸ਼ਰਟ ਚੁੱਕੀ ਖੜ੍ਹਿਆ, ਉਹ ਵੇਖੋ ਨੱਚਣ ਡਿਆ। ਇਹ ਹੈਗਾ ਹਰਿਆਣੇ ਦਾ ਤੇ ਆਹ ਹੈਗਾ ਪੰਜਾਬ ਦਾ। ਇਹ ਥੋੜ੍ਹਾ ਸੰਗਦਾ, ਉਹ ਨਹੀਂ ਸੰਗਦਾ ਜਮਾਂ ਵੀ ਹਰਿਆਣੇ ਵਾਲਾ। ਚਲੋ ਪੌਦ ਦੇਖਦੇ ਆਂ। ਮਿੱਤਰੋ, ਪਹਿਲਾਂ ਬੀਜੀ ਸੀ, ਪਹਿਲਾਂ ਪੌਦ ਗਈ ਸੜ, ਗਰਮੀ ਬਹੁਤ ਸੀ। ਹੁਣ ਪੌਦ ਬੀਜੀ ਦੁਬਾਰਾ, ਹੁਣ ਮਾੜੀ ਮਾੜੀ ਹੋਈ ਆ। ਚਲੋ ਕੋਈ ਗੱਲ ਨਹੀਂ। ਆਹ ਵੇਖੋ, ਹੁਣ ਉੱਗ ਆਈ ਸਹੀ ਸਲਾਮਤ, ਹੈ ਨਾ? ਚਲੋ ਠੀਕ ਆ। ਆਹ ਦੇਖੋ, ਪੈਲੀ ਛੱਡੀ ਆ ਵਾਹ ਕੇ। ਹੁਣ ਬਸ ਇੰਤਜ਼ਾਰ ਕਰ ਰਹੇ ਆਂ ਕਦੋਂ ਲੋਕੀ ਝੋਨਾ ਲਾਉਣ ਤੇ ਅਸੀਂ ਵੀ ਚੱਕ ਦਈਏ ਫੱਟੇ ਨਾਲ ਦੀ ਨਾਲ। ਆਹ ਆਪਣੀਆਂ ਦੋ ਮੋਟਰਾਂ ਵੀਰੇ, ਉਹ ਹੈਗੀ ਚਾਚੇ ਦੀ, ਇੱਧਰ ਹੈਗੀ ਆਪਣੀ। ਆਪਣੀ ਦਾ ਬਾਹਲਾ ਬੁਰਾ ਹਾਲ ਹੋਇਆ, ਕੋਠਾ ਕਾਠਾ ਵੀ ਡਿੱਗਣ ਵਾਲਾ ਹੋਇਆ। ਪਾਉਂਦੇ ਆਂ ਨਵਾਂ, ਕੋਈ ਗੱਲ ਨਹੀਂ। ਪਾਉਣਾ ਹੀ ਪੈਣਾ। ਜੇ ਮੀਂਹ ਮੂੰਹ ਆ ਜਾਏ ਤਾਂ ਬੰਦਾ ਵੜੇ ਕਿੱਥੇ? ਚਲੋ ਕੋਈ ਗੱਲ ਨਹੀਂ। ਆਹ ਹੈਗਾ ਆਪਣਾ ਜਾਮਣੂ, ਪਰ ਛੱਡਦਾ ਕੋਈ ਨਹੀਂ ਜਦੋਂ ਲੱਗਦੇ ਨੇ। ਸਾਨੂੰ ਤਾਂ ਖਾਣ ਨੂੰ ਮਿਲਦੇ ਨਹੀਂ ਕੁਛ। ਆਹ ਦੇਖੋ ਸਾਡਾ ਕੋਠਾ, ਕੋਠਾ ਸਾਰਾ ਟੁੱਟਿਆ ਪਿਆ। ਇਹ ਹੁਣ ਨਵਾਂ ਪਾਉਣ ਦੀ ਸਕੀਮ ਚੱਲ ਰਹੀ ਆ, ਪਾਉਂਦੇ ਆਂ। ਪਾਉਣਾ ਸੀ ਪਰ ਕੰਜਰ ਦਾ ਆਹ ਸੜ ਗਿਆ, ਇਹ ਨਵਾਂ ਰਖਾਇਆ ਬਾਅਦ ਚੋਂ। ਹੈਂ, ਚਲੋ ਕੋਈ ਗੱਲ ਨੀ। ਉਹ ਦੇਖੋ ਸਾਡੇ ਪੈਲੀਆਂ ਦੀ ਕਤੀੜ, ਐਵੇਂ ਭੌਂਕ ਭੌਂਕ ਲੜਦੀ ਰਹਿੰਦੀ ਆ ਸਾਰਾ ਦਿਨ। ਗਰਮੀ 'ਚ ਇਹਨਾਂ ਸਾਲਿਆਂ ਨੂੰ ਟਿਕਾ ਹੀ ਨਹੀਂ। ਆਹ ਦੇਖੋ, ਇਹ ਹੈਗੇ ਨੇ ਦੋਵੇਂ ਭਾਣਜੇ ਆਪਣੇ, ਬਹੁਤ ਖੁਸ਼ ਨੇ ਅੱਜ ਮੋਟਰ ਤੇ ਆਣ ਕੇ।
ਹਨਾ? ਹਾਂ ਵੀ, ਖੁਸ਼ ਹੋ ਮੋਟਰ ਤੇ ਆਣ ਕੇ?
ਹਾਂਜੀ, ਹਾਂਜੀ।
ਪੂਰੇ?
ਹਾਂਜੀ।
ਤੇ ਪੱਠੇ ਤੇ ਚਕਾ ਦਿਓ ਨਾਨੇ ਨਾਲ, ਇੱਥੇ ਭੱਜੇ ਫਿਰਦੇ ਹੋ। ਚਕਾਓ, ਚਕਾਓ ਫਿਰ। ਨਾਨਾ ਕੱਲੀ ਡਾਹਿਆ ਜੇ ਪੱਠੇ ਵੱਢਣ। ਤੇਰੀ ਕੀ ਫਿਰ ਸਾਨੂੰ ਲੋੜ ਏ? ਜਾ ਜਾ ਕੇ ਪੱਠੇ ਤੇ ਵਢਾ ਨਾਨੇ ਨਾਲ। ਨਹੀਂ ਚੁੱਕ ਕੇ ਰੇਹੜੀ 'ਚ ਲੱਦ। ਹੈਂ ਓਏ, ਚੱਲ ਇੱਕ ਵਾਰੀ ਫਿਰ ਕੁਸ਼ਤੀ ਤੇ ਕਰਕੇ ਵਿਖਾ ਦੋ।
ਨਾ, ਨਾ, ਬਸ।
ਨਹੀਂ, ਉਹ ਮੁੰਡਾ ਛੋਟਾ ਯਾਰ ਹਾਲੇ ਆਪਣਾ ਨਾ, ਐਵੇਂ ਦੱਬਿਆ ਗਿਆ ਤਾਂ ਹਾਲੇ ਫਿਰ ਰੋਣ ਲੱਗ ਜਾਏਗਾ। ਚਲੋ।